ਵੀਡੀਓ ਬਣਾਉਣਾ।
ਇੱਧਰ ਹੀ ਕਰਨੀ ਪੈਣੀ ਹੈ।
ਲਓ ਜੀ, ਇੱਧਰ ਸਾਡਾ ਜਿਹੜਾ ਬੁਟੀਕ ਹੈ ਅੱਧਾ ਰੈਡੀ ਹੋ ਗਿਆ,
ਅੱਧਾ ਰੈਡੀ ਕਿੱਥੇ ਹੋਇਆ?
ਅੱਧਾ ਰੈਡੀ ਹੋ ਗਿਆ।
ਅੱਧਾ ਸ਼ੁਰੂਆਤ ਹੋਈ ਹੈ।
ਇੱਕ ਕੋਠਾ ਜਿਹਾ ਬਣ ਗਿਆ ਸਾਡੇ ਵੱਲੋਂ, ਅੱਧਾ ਰੈਡੀ ਹੋ ਗਿਆ ਇਹ। ਇਹ ਅਸੀਂ ਇੰਨਾ ਉੱਚਾ ਰੱਖਿਆ, ਇੱਥੇ ਅਸੀਂ ਖੜੇ ਹਾਂ, ਦੇਖ ਲਓ। ਇਹ ਹੁਣ ਅਸੀਂ ਇੰਨਾ ਉੱਚਾ ਰੱਖਿਆ ਕਿਉਂਕਿ ਜਿਹੜਾ ਸਾਡਾ ਰੋਡ ਹੈ ਨਾ, ਉਹ ਹੋ ਜਾਣਾ ਉੱਚਾ ਤੇ ਫਿਰ ਸਾਨੂੰ ਪ੍ਰੋਬਲਮ ਨਾ ਆਏ। ਅਸੀਂ ਪਹਿਲਾਂ ਹੀ ਉੱਚਾ ਰੱਖ ਲਿਆ। ਬਾਕੀ ਦੇ ਹੂੰ
ਜਦੋਂ ਆ ਇੱਥੇ ਇੱਕ ਦਰਵਾਜ਼ਾ ਰੱਖਾਂਗੇ ਜਿੱਥੋਂ ਅਮਨ ਛਾਲ ਮਾਰ ਕੇ ਇੱਧਰ ਆ ਜਾ ਕਰੂਗੀ।
ਅਮਨ ਕੱਲੀ ਛਾਲ ਮਾਰੂਗੀ ਇੱਥੇ, ਹੋਰ ਕਿੱਧਰ ਬਾਕੀ ਕਿੱਧਰ ਜਾਣਗੇ?
ਤੂੰ ਵੀ ਆ ਜਾ ਕਰੇਗਾ, ਗਗਨ ਵੀ ਛਾਲ ਮਾਰ ਕੇ ਆਇਆ ਕਰੂਗੀ, ਮੇਰੇ ਵਰਗਾ ਵੀ ਆਇਆ ਕਰੂ, ਮੈਂ ਛਾਲ ਮਾਰ ਕੇ ਚੜ੍ਹ ਜਾ ਕਰਾਂਗਾ ਉੱਪਰ।
ਅੱਛਾ, ਤੁਸੀਂ ਸਾਰਿਆਂ ਨੇ ਇਹੀ ਕਹਿ ਰੱਖਿਆ ਅਮਨ ਛਾਲ ਮਾਰ ਸਕਦੀ, ਬਾਕੀ ਨਹੀਂ ਮਾਰ ਸਕਦੇ ਛਾਲ। ਹੈਂ,
ਹੂੰ, ਭਰਤ ਦੇ ਕਿੰਨੀ ਪੈਣੀ ਆ?
ਭਰਤ ਇੰਨੀ ਪੈਣੀ ਹੈ, ਮੈਨੂੰ ਲੱਗਦਾ ਪੰਜ ਛੇ ਟਰਾਲੀਆਂ ਪੈ ਜਾਣਗੀਆਂ, ਹਨਾ?
ਹੂੰ ਹੂੰ ਜੇ ਪਰਲੇ ਪਾਸੇ ਸ਼ੁਰੂ ਕਰਾਉਂਦੇ ਹਾਂ, ਉੱਥੇ ਵੀ ਇੰਨੀ ਇੰਨੇ ਪੱਟ- ਉਹ ਉੱਪਰ ਹੋ ਜਾਣਾ।
ਹਾਂ, ਉਹ ਵੀ ਇੰਨਾ ਹੀ ਜਾਣਾ, ਉਹ ਵੀ ਇਹਦੇ ਬਰਾਬਰ ਹੀ ਜਾਣਾ, ਇਹਦੇ ਬਰਾਬਰ ਹੀ ਰੱਖਣਾ ਪੈਣਾ ਕਿ ਨਹੀਂ?
ਹਾਂ, ਸਹੀ ਗੱਲ ਹੈ।
ਓਏ, ਤੁਸੀਂ ਚੰਗੇ ਫੋਨਾਂ ਤੇ ਲੱਗੇ ਸਾਰੇ ਜਾਣੇ, ਹੈਂ? ਸਵੇਰੇ ਛੁੱਟੀ, ਡਰੈਸਾਂ ਵੀ ਨਹੀਂ ਲਾਈਆਂ, ਸਾਰੇ ਡਰੈਸਾਂ ਨਾਲ ਬੈਠੇ, ਸਿਰਫ ਨੀਤ ਸਿਆਣਾ ਸਾਡੇ ਘਰ 'ਚੋਂ।
ਬਸ ਮੈਂ ਹੀ ਸਿਆਣਾ।
ਪਰਨੀਤ ਨੇ ਡਰੈਸ ਨਹੀਂ ਲਾਈ, ਪਰਨੀਤ ਬੈਠਾ ਬਿਨਾਂ ਡਰੈਸ ਤੋਂ, ਬਾਕੀ ਸਾਰਿਆਂ ਨੇ ਡਰੈਸ ਲਾ ਰੱਖੀ। ਹਾਂ, ਕਿਉਂ ਤੈਨੂੰ ਪਤਾ ਨਹੀਂ ਲੱਗਿਆ ਹੈਗਾ? ਕਿੱਥੇ ਧਿਆਨ? ਉੱਧਰ। ਗਗਨ, ਸਬਜ਼ੀ ਨੂੰ ਅੱਧੀ ਰਾਤ ਤੜਕਾ ਲਾਣਾ ਕਿ ਅਰਦਾਸ ਕਰਾਣੀ ਬਾਬੇ ਨੂੰ ਮੰਗਾ ਕੇ ਬੱਬੂ ਨੂੰ?
ਮਰਨੇ ਨੇ ਕਹਿੰਦੇ ਕੜਾਈ ਰੱਖੀ ਸਬਜ਼ੀ ਦੀ ਤੇ ਮੈਂ ਆਪ ਵਿੱਚ ਡਿੱਗਿਆ ਕੜਾਈ ਦੇ।
ਉਹ ਜਾਣ ਕੇ ਵੀਡੀਓ ਬਣਾਉਂਦੇ ਨੇ।
ਚਲੋ, ਨੇੜੀ ਵੀ ਆਉਣ ਵਾਲੀ ਹੈ ਬਾਹਰ।
ਚੱਲਿਆ ਮੈਂ, ਲ- ਕਰਤਾ ਪਿਆਜ਼ ਵੀ ਗ੍ਰਾਈਂਡ?
ਸਾਰਾ ਕੁਝ ਰੈਡੀ ਪਿਆ।
ਲੈ ਤੜਕਾ ਮੈਂ ਲਾ ਦਾਂ। ਦਮਨ, ਦਮਨ,
ਐਂਗਲ ਜਿਹਾ ਬਣਾ ਕੇ
ਗਗਨ, ਤੁਹਾਨੂੰ ਕੜਾਈ ਫੜਾ ਕਾਲੀ ਜਿਹੀ।
ਕਾਲੀ ਕੜਾਈ ਮੈਂ ਲਗਾਏਗਾ।
ਹਾਂ, ਉਹ ਕਾਲੀ ਵਾਲੀ ਸੋਚ ਲਾਵਾਂਗੀ।
ਜਿਸ ਇਨਸਾਨ ਨੂੰ ਆਪਾਂ ਜ਼ਿਆਦਾਤਰ ਅਕਸਰ ਮਾੜਾ ਕਹਿੰਦੇ, ਉਹੀ ਕੰਮ ਆਉਂਦਾ। ਜਿਵੇਂ ਕਿ ਸਾਡੀ ਇਹ ਕਾਲੀ ਕੜਾਈ ਨੂੰ ਸਾਰੇ ਕਹਿੰਦੇ ਕਿ ਕੜਾਈ ਬਦਲ ਦੋ, ਪਰ ਕੰਮ ਇਹੀ ਆਉਂਦੀ ਹੈ ਕਿਉਂਕਿ ਇਹਦੇ 'ਚ ਕੁਝ ਚਿਪਕਦਾ ਨਹੀਂ ਹੈਗਾ।
ਉਹਨੇ ਟਿੰਡਿਆਂ ਨਾਲ ਸਰਨਾ, ਇੰਨਾ ਚਾਉਣਾ ਆਪਣਾ।
ਦੀਦੀ, ਸਾੜਨਾ ਪੈਣਾ ਫਿਰ ਸੰਡੇ ਵਾ, ਕੋਈ ਗੱਲ ਨਹੀਂ।
ਟਿੰਡੇ ਦਾ ਕੀ ਕੁ ਥੁੜਿਆ ਸੀ ਇੰਨਾ ਟੱਬਰ ਤੋਂ, ਤੁਸੀਂ ਟਿੰਡੇ ਤਾਂ ਦੇਖ ਕੇ ਲਿਆਓ ਕਿਲੋ ਟਿੰਡੇ ਦਾ।
ਵਿੱਚ ਬਤਾਊਂ ਪਾ ਲੈ ਮਾਸਾ ਫਿਰ।
ਆਹੋ, ਬਤਾਊਂ ਖਾ ਖਾ ਕੇ।
ਨਹੀਂ, ਉਹ ਬੜੀਆਂ ਪਈਆਂ ਵਿੱਚ, ਉਹ ਵਿੱਚ ਸੁੱਟ ਲੈ।
ਨਹੀਂ ਨਹੀਂ, ਤੂੰ ਸਾਰੇ ਟਿੰਡਿਆਂ ਦਾ ਹੋਰ ਹੀ ਟਿੰਡੇ ਬਣਾ ਦੇ।
ਹੋਰ ਫਿਰ ਮੈਂ ਤੇ ਤੁਹਾਨੂੰ ਆਈਡੀਆ ਦੇਣ ਦਈ ਆ।
ਲੈ ਤੇਲ ਫੜਾ ਮੈਨੂੰ, ਪਿਆਜ਼ ਦੇ। ਅੱਜ ਸਾਡੇ ਦੁੱਧ ਵੀ ਆਣੀ ਹੈ, ਚਾਹ ਵੀ ਨਹੀਂ ਪੀਤੀ।
ਕੋਈ ਅੰਦਰ ਚਾਹ ਬਣਾ ਦੂੰਗੀ
ਦੁੱਧ ਲਿਆ ਨਹੀਂ ਹੈਗਾ। ਦੂਜੀ ਕਹਿੰਦਾ ਕਿ ਇਹ ਤੁਸੀਂ ਤਾਂ ਰੋਜ਼ ਹੀ ਤੁਰੇ ਰਹਿੰਦੇ ਹੋ।
ਅੱਛਾ,
ਉਹ ਅਗਲਾ ਕਹਿੰਦਾ ਮੈਂ ਇੱਕ ਦਿਨ ਦੇ ਕੇ ਜਾਣਾ, ਚਾਰ ਦਿਨ ਤੁਸੀਂ ਗਾਇਬ ਰਹਿੰਦੇ ਹੋ।
ਹਾਂ ਤੇ ਫਿਰ ਇਹ ਵੀ ਗੱਲ ਸਹੀ ਹੈ, ਅਗਲੇ ਨੂੰ ਔਖਾ ਲੱਗਦਾ।
ਤੇਲ ਮੁੱਕ ਗਿਆ?
ਹਾਂ, ਮੈਂ ਵੀ ਉਹੀ ਵੇਖਣ ਡਈ ਹਾਂ। ਮੰਗਾਵਾਂ ਨੀਤ ਕੋਲੋਂ?
ਨੀਤ ਕੋ ਕੀ ਦੇਖ ਲੈ ਅੰਦਰ ਰਾਸ਼ਨ ਵਾਲੇ ਡੱਬੇ 'ਚ।
ਨਹੀਂ ਹੈ ਨਹੀਂ, ਅੰਦਰ ਰਾਸ਼ਨ ਵਾਲੇ ਡੱਬੇ 'ਚ ਪਿਆ ਤੇ ਨਹੀਂ ਮੈਂ ਭਲਾ ਰਿਫਾਈਂਡ ਰਿਫਾਈਂਡ ਨਾ ਮੈਂ ਤਾਂ ਬਣਾਉਣਾ ਸੌਦਾ ਸਵੇਰ ਹਨਾ?
ਲਓ ਜੀ,
ਦਾ ਦੋ ਮਹੀਨਿਆਂ ਚ ਮੁੱਕ ਗਿਆ। ਤੁਹਾਨੂੰ ਇੰਨਾ ਰਿਫਾਈਂਡ ਹੀ ਸੁੱਕ ਗਲਤੀ ਨਾਲ ਐਕਸਟਰਾ ਰਿਫਾਈਂਡ ਦੇ ਪੈਕਟ ਚੁੱਕ ਲਿਓ ਤਾਂ ਵੱਧ ਇਸ ਵਾਰ।
ਐ ਕਿਵੇਂ ਮੁੱਕ ਗਿਆ?
ਸੂਟ ਲੱਭ ਕੇ ਦੇਣਾ ਨਹੀਂ, ਦੁਪੱਟੇ ਵੀ ਡਾਈ ਹੋਏ ਪਏ ਸੀ, ਉਹ ਸੂਟ ਕਿੱਥੇ ਨੇ?
ਦੇਖ ਲੈ, ਐ ਕਿਵੇਂ ਮੁੱਕ ਗਿਆ ਅੜੀਏ ਰਾਸ਼ਨ?
ਬਸ ਆਪ ਨਹੀਂ ਗੌਰ ਕੀਤੀ ਹੈਗੀ, ਤੈਨੂੰ ਪਤਾ ਹੀ ਹੈ ਫਿਰ ਦੂਜੇ ਦਾ ਹੱਥ ਕੀ ਕੰਮ ਹੁੰਦਾ।
ਜਿੰਨਾ ਮਰਜ਼ੀ ਤੇਲ ਪਾਈ ਜਾਓ ਤੇ ਮੁਕਾਈ ਜਾਓ।
ਘਿਓ ਹੈਗਾ, ਘਿਓ ਦਾ ਤੜਕਾ ਲਾ ਦਈਏ?
ਯਾਦ ਹੀ ਡਾਲ ਯਾਦ ਹੀ ਡਾਲਡੇ ਘਿਓ ਦਾ ਤੜਕਾ ਲਾਉਂਦੇ ਹੁੰਦੇ ਹਾਂ।
ਹਾਂ, ਫਿਰ ਤੜਕਾ ਤਾਂ ਲਾਉਣਾ ਹੀ ਪੈਣਾ, ਹੁਣ ਟਾਈਮ ਹੈ ਨਹੀਂ, ਸੌਦਾ ਲੈ ਆਉਂਦੇ ਜਾ ਕੇ।
ਡਾਲਡੇ ਘਿਓ ਦਾ ਲਾ ਲੈਂਦੇ ਆ।
ਹੈਂ,
ਮੈਂ ਜਾਣਾ ਗੁਰੂ ਕੋ ਰਾਤੀ, ਜਾਣਾ ਤੂੰ?
ਆਹੋ, ਸੌਦਾ ਟਾਈਮ ਨਾਲ ਸੌਦਾ ਹੀ ਲੈ ਆਓ, ਫਿਰ ਜਾਓ ਟਾਈਮ ਨਾਲ ਤੁਰ ਜਾਓ।
ਲੈ ਟਾਈਮ ਨਾਲ ਕਿੱਥੇ ਤੁਰ ਜਾ, ਉਹਦਾ ਕੰਮ ਕੱਢਣਾ, ਤੇਰੇ ਭਾਜੀ ਦਾ ਕੰਮ ਚੱਲਣ ਡਿਆ। ਲੈ ਡਾਲਡੇ ਘਿਓ ਦਾ ਤੜਕਾ ਲਾ ਦਿੰਦੇ ਆ।
ਉਹ ਤੜਕਾ ਲਾ ਦੋ, ਗਿਆ ਜਿਹਾ ਹੈਗਾ ਮੈਂ
ਚੱਲ ਗਰਮੀ ਹੈ, ਪਿਘਲ ਜਾਣਾ ਕਰਨ ਡਾਲਡਾ ਘਿਓ ਪਿਘਲ ਜਾਣਾ। ਫੜਾ, ਮੈਂ ਚੈੱਕ ਕਰਦੀ
ਜਾਣਾ ਨੀ ਬਿਲਕੁਲ।
ਉਹ ਕੰਮ।
ਮਜ਼ਾ ਆਇਆ ਕਹਿੰਦੇ।
ਹੁਣ ਗੱਲਾਂ ਉੱਥੇ ਟੈਨਸ਼ਨ ਲੈਂਦਾ, ਮੈਂ ਮਰ ਨਹੀਂ ਆਪੇ ਨਾ ਇਹਨਾਂ ਆਲੇ ਦੁਆਲੇ ਇਹਨਾਂ ਦੀਆਂ ਸਲਾਹਾਂ ਨਾਲ ਲਾਲੀ ਦਾ ਥਾਂ ਲੈ ਲਿਆ, ਇੱਥੇ ਡਰਾਇੰਗ ਰੂਮ ਬਣੇਗਾ
ਉਹਦਾ ਤੇ ਪਤਾ ਨਹੀਂ, ਤੂੰ ਵੀ ਟੈਨਸ਼ਨ ਲੈ ਲਓ।
ਤੂੰ ਕਹਿੰਦੀ ਮੰਮੀ ਨੂੰ ਦਸ ਲੱਖ, ਮੰਮੀ ਚਾਰ ਦਸ ਲੱਖ ਦੀ ਕਰਜ਼ਾਈ ਹੋਈ ਪਈ ਹੈ।
ਇੱਥੇ।
ਮੰਮੀ ਮੈਨੂੰ ਮੈਂ ਨੀ ਕਹਿੰਦਾ, ਮੰਮੀ ਨੂੰ ਵੇਚ ਦੋ।
ਇੰਨਾ ਕਰਜ਼ਾ ਨਹੀਂ
ਅਮਨ, ਸੋਨੂੰ ਇੱਕ ਕਮਰਾ ਇੱਥੇ ਪੈਣਾ ਤੇ ਇੱਥੇ ਬਾਥਰੂਮ ਬਣਾ, ਉਧਰੋਂ ਸੋਮਨ ਦਾ ਰਾਹ ਬੰਦ ਕਰ ਦੇ।
ਹਾਂ,
ਇਹ ਦੀਪਕ ਵੀਰਾ ਕਹਿੰਦਾ, ਦੀਪਕ ਵੀਰਾ ਦੇ ਬੋਲ ਕੱਢਦੇ ਨੇ, ਕਹਿੰਦਾ
ਆਪ ਤੋਂ ਨੀਵੀਂ ਵੀ ਸੱਤ ਖਾਰੋ।
ਸੁਣੋ ਮੰਮੀ, ਸੁਣੋ ਯਾਰ।
ਤੁਹਾਡਾ ਇੰਨੇ ਇੰਨੇ ਘਰ, ਤੁਹਾਨੂੰ ਪਤਾ ਨਹੀਂ ਤੁਹਾਡਾ ਘਰ ਕਿੰਨੇ ਕੁ ਨੇ।
ਅਮਨ, ਉੱਤੋਂ ਰਹਿੰਦੀ ਖੁੰਦੀ ਕਸਰ ਮੈਂ ਪੂਰੀ ਕਰ ਦੇਣੀ, ਇੱਥੇ ਕੰਧ ਕਰ ਦੇਣੀ, ਸੋਨ ਤੇਰਾ ਇੱਧਰ ਹੋਣਾ ਬੰਦ।
ਹੋਰ
ਇਹ ਤਾਂ ਤੁਹਾਨੂੰ ਤਾਂ ਪਤਾ ਤੁਹਾਡੇ ਚਾਅ ਪੂਰੇ ਹੁੰਦੇ ਜੇ ਅੱਡੜ ਹੁੰਦੀਆਂ, ਕੋਈ ਅੱਡੜ ਵੈਰਾਈਟੀ ਦੀਆਂ ਹੁੰਦੀਆਂ ਨਾ, ਉਹਨਾਂ ਦਾ ਚਾਅ ਪੂਰੇ ਹੋ ਜਾਣੇ ਸੀ।
ਹੋਰ
ਇਹ
ਉਹਨੂੰ ਤਾਂ ਪਤਾ ਨਹੀਂ ਲੱਗਣਾ ਕੰਧਾਂ ਕਿੱਧਰ ਤੋਂ ਕਿੱਧਰ ਨੂੰ ਹੋਈਆਂ ਹੋਣੀਆਂ ਸੀ।
ਉਹਦੇ ਇੱਕ ਕੰਧ ਇੱਧਰ ਕੱਢ ਦਿੰਦੇ ਆ, ਇੱਕ ਇੱਧਰ ਕੱਢ ਦਿੰਦੇ ਆ, ਤੇ ਇੱਕ ਦਾ ਉਹ ਹੋ ਜਾਊਗਾ, ਇੱਕ ਦਾ ਆ, ਤਿੰਨ ਘਰ ਆਰਾਮ ਨਾਲ ਬਣ ਜਾਂਦੇ ਨੇ।
ਹਾਂ, ਬਣ ਗਏ ਤਿੰਨ ਘਰ। ਅਮਨ ਨੂੰ ਕਹਿਣਾ ਬੁਟੀਕ 'ਚ ਇੱਕ ਪਾਸੇ ਗੈਸ ਰੱਖ ਲੈ ਥੱਲੇ, ਇੱਕ ਬਾਅਦ ਚ। ਆਪਾਂ ਦੇਖੋ ਚੇਂਜਿੰਗ ਰੂਮ ਬਾਰੇ ਸੋਚਿਆ ਹੀ ਨਹੀਂ ਤੇ ਸਾਨੂੰ ਸਾਡੇ ਭੈਣ ਭਰਾ ਸਲਾਹਾਂ ਦੇ ਰਹੇ ਸਾਰੇ ਜਣੇ, ਮਤਲਬ ਕਹਿ ਰਹੇ ਨੇ ਕਿ ਇੱਕ ਚੇਂਜਿੰਗ ਰੂਮ ਵੀ ਚਾਹੀਦਾ ਅੰਦਰ, ਇੱਕ ਵਾਸ਼ਰੂਮ ਚਾਹੀਦਾ ਨਾਲ। ਉਹ ਤੇ ਹੋਣਾ ਹੀ ਹੈ ਹਨਾ। ਉਹ ਤੇ ਚੇਂਜਿੰਗ ਰੂਮ ਤੇ ਮੇਰੇ ਦਿਮਾਗ 'ਚ ਨਹੀਂ ਸੀ।
ਤੇ ਹੋਊਗਾ ਹੀ ਚੇਂਜਿੰਗ ਰੂਮ।
ਤੇਰੇ ਨਹੀਂ ਹੈਗਾ, ਸਾਡੇ ਤੇ ਹੈਗਾ ਹੀ ਨਾ।
ਬਈ ਆ ਜਿਹੜੀ
ਅਗਲਾ ਜਦੋਂ ਬੁਟੀਕ ਚ ਆਊਗਾ, ਅਗਲੇ ਨੇ ਭਾਈ ਟਰਾਈ ਕਰਨਾ ਸਾਰਾ ਕੁਝ ਚੇਂਜਿੰਗ ਰੂਮ।
ਸੋਨੂੰ, ਅਸੀਂ ਹੈਂਗਰ ਨਹੀਂ ਲਾਉਣੇ, ਜਿਹੜੀ ਆਹ ਪੇਟੀ ਪਈ ਹੈਂਡ ਵਰਕ ਦੇ ਸੂਟ ਇਹਦੇ 'ਚ ਰੱਖਣੇ ਨੇ ਸਾਂਭ ਕੇ।
ਅਸੀਂ ਐ ਵੀ ਕਹਿਣਾ ਵੀ ਸਾਡੇ ਕੋਲ ਪੇਟੀਆਂ ਵਾਲੇ ਸੂਟ ਵੀ ਮਿਲ ਜਾਂਦੇ ਨੇ।
ਹਾਂ, ਜਿਹਨੇ ਕਿਸੇ ਨੇ ਪੇਟੀਆਂ ਵਾਲੇ ਸੂਟ ਲੈ ਲਏ, ਪੇਟੀਆਂ ਵਾਲੇ ਸੂਟ ਵੀ ਮਿਲਣਗੇ।
ਬਹੁਤ ਹੈ ਯਾਰ ਚੌੜਾਈ ਐਡੀ ਬਹੁਤ ਆ। ਦੋ ਰੂਮ ਬਣਦੇ ਨੇ, ਜਿਹੜਾ ਬੁਟੀਕ ਹੈ ਦੋ ਰੂਮ ਨੇ ਇਹ, ਦੋ ਰੂਮ ਨੇ ਇਹ ਪੂਰੇ ਐਨ ਵਧੀਆ।
ਹਾਂ, ਸਹੀ ਗੱਲ ਹੈ ਅਮਨ, ਆਪਾਂ ਨਾ ਕਹਿੰਦੇ ਤੇ ਆਹ ਦੇਖ ਇੱਥੇ ਦੋ ਰੂਮ ਬਣ ਗਏ।
ਆ ਦੇ ਅੰਦਰ ਦੇਖ ਤੇ ਸਹੀ, ਪੂਰੇ ਦੋ ਰੂਮ ਸੈੱਟ ਐਨ ਵਧੀਆ।
ਦੋਨੋਂ ਨੀਹਾਂ ਭਰੀਆਂ ਹੋਈਆਂ, ਵਿੱਚ ਕੰਧ ਮਾਰ ਦੋ ਕਮਰੇ ਬਣਾ ਕੇ।
ਆ ਕਿਚਨ ਹੋ ਜੇ, ਆ ਵਾਸ਼ਰੂਮ ਹੋ ਜੇ, ਚੱਲ ਸਾਰਾ ਕੁਝ ਐਨ ਸੈੱਟ ਹੈ।
ਚੱਲ ਮੈਂ ਤਾਂ ਕਹਿੰਦੀ ਰੱਬ ਕਰੇ ਇੰਨਾ ਵਧੀਆ ਕੰਮ ਚੱਲੇ ਪੂਰੇ ਤੱਕ ਸਾਨੂੰ ਸਾਰਾ ਬੁਟੀਕ ਹੀ ਬਣਾਉਣਾ ਪੈ ਜਾਵੇ। ਹੈ ਤੈਨੂੰ
ਆਪਾਂ ਕਿੱਥੇ ਜਾਵਾਂਗੇ?
ਕੋਈ ਨੀ, ਆਹ ਵੀ ਕਮਰੇ ਹੈਗੇ ਨੇ ਲੋਕੀ, ਉਹ ਵੀ ਤਾਂ ਹੈਗੇ ਜਿਹੜੇ ਇੱਕ ਇੱਕ ਕੁੱਲੀ 'ਚ ਰਹਿੰਦੇ ਨੇ, ਆਪਾਂ ਵੀ ਰਹਿ ਲਾਂਗੇ। ਫਤਿਹ, ਅੰਦਰ ਆ ਜਾ ਪੁੱਤਰੀ।
ਬੱਲੇ ਓ ਤੇਰੇ, ਬੱਲੇ ਓ ਤੇਰੇ।
ਉਹ ਜਾ ਵੇ ਕੀ ਕਹਿੰਦਾ, ਜਾ ਸੇਵਕਾ, ਤੇ ਸਾਰਾ ਟੱਬਰ ਹੀ ਪਿੱਛੇ ਪੈ ਗਿਆ।
ਜਾ ਓਏ ਜਾ ਸਾਲੇ।
ਆਹ ਵੇਖੋ, ਮੈਂ ਆਟਾ ਗੁੰਨਣਾ, ਪਰ ਮੈਨੂੰ ਗੱਲਾਂ ਦਾ ਲਾਲਚ ਪੈ ਗਿਆ ਤੇ ਮੈਂ ਵੀ ਚੱਕ ਕੇ ਪਰਾਤ ਆਪਦੀ ਬਾਹਰ ਹੀ ਆ ਗਈ।
ਬੱਲੇ ਉੱਥੇ ਭਜਾਨ ਚਾਨ ਅਸੀਂ ਵੀਡੀਓ ਸ਼ੂਟ ਕਰ
ਇੰਨਾ ਪਨੀਰ ਕਿੱਧਰ ਗਿਆ?
ਕਰ ਲੈ, ਮੈਂ ਵੀ ਵੀਡੀਓ ਸ਼ੂਟ ਕਰਨੀ ਫਿਰ।
ਸੰਨੀ ਤਾਂ ਦੋਵੇਂ ਹੁਣ ਇੱਧਰ
ਹੋ ਗਿਆ ਆਪਣਾ ਲੱਗ ਗਿਆ ਫੋਨ
ਚਾਰਜ ਹੋ ਗਿਆ ਫੋਨ। ਆਹ ਫੋਨ ਤੋਂ, ਬੁਟੀਕ ਵਾਲੇ ਫੋਨ ਤੋਂ ਮੈਸੇਜ ਹੀ ਨਹੀਂ ਜਾ ਰਹੇ ਅਗਲੇ ਨੂੰ ਯਾਰ, ਮੈਸੇਜ ਆਈ ਜਾ ਰਹੇ ਨੇ ਅਗਲੇ ਦੇ।
ਅਮਨ, ਨੈਟ ਨੂੰ ਵੀ ਕੁਛ ਹੋਣ ਦਿਆ ਦੇ, ਪਹਿਲਾਂ ਤਾਂ ਨੈਟ ਸਲੋ ਹੋ ਗਿਆ, ਇੱਕ ਘੰਟੇ ਦੀ ਟਾਈਮਿੰਗ ਸ਼ੋ ਹੋ ਗਈ।
ਆ ਤਾਂ
ਅੱਖ ਚੱਕ ਕੇ ਦੇਖਿਆ ਵੀਡੀਓ, ਕੁਛ
ਭਾਈ ਸਾਹਿਬ ਜੀ, ਰੀਚਾਰਜ ਕਰਾਉਣ ਵਾਲਾ ਹੋ ਰਿਹਾ ਉਹ।
ਗਗਨ ਆ ਆ ਤਾਂ ਗੁੜ ਬਣਾਉਣ ਵਾਲਾ ਹੁੰਦਾ
ਹੋਇਆ ਏ। ਗੁੜ ਬਣਾਉਣ ਲੱਗਣ ਡਿਆ।
ਉਹੀ ਹੈ ਤੇ
ਹੈ ਨਾ।
ਕੌਣ ਹੈ?
ਗਗਨ ਪੂਰੇ ਦੋ ਰੂਮ ਸੈੱਟ ਆ, ਬੈੱਡ ਲੱਗ ਕੇ ਨਾਲ ਮੰਜਾ ਵੀ ਲੱਗਦਾ।
ਹੂੰ
ਫਤਿਹ ਪਰਨੀਤ ਦਾ ਕੰਮ ਹੋਇਆ।
ਕਿੱਥੇ? ਕਿਚਨ ਆ ਲੌਬੀ ਏਰੀਆ।
ਹੋਰ ਐਡਾ ਤਾਂ ਲੈਂਟਰ ਪੈਣਾ ਨਹੀਂ ਜਿਹੜੀ ਮਸ਼ੀਨ ਲਿਆਂਦੀ ਹੈ।
ਹੋਰ ਪਤਾ ਨਹੀਂ ਕਾਹਤੋਂ, ਪਰ ਨਹੀਂ ਤੁਹਾਨੂੰ ਆਹ ਅੜੀਏ ਤੇ ਕਿੰਨੀ ਕਿੰਨੀ ਚੜਾਈ ਦਾ ਉਹ ਕੀਤਾ ਏ।
ਨੀਵਾਂ ਚੱਕਰ ਨਹੀਂ,
ਹਾਂ ਹਾਂ
ਉਹ ਵੀ ਦੋ ਚਮਚੇ ਨੇ।
ਕੋਈ ਨਹੀਂ, ਹੁਣ ਸੋਨੂੰ
ਮੇਰੇ ਟਾਈਮ ਨੂੰ ਕੌਣ ਸੁਣਦਾ?
ਕਦੋਂ ਸੋਣਾ ਫਿਰ? ਕਦੋਂ ਸੋਣਾ?
ਬਦਲ ਦੇ।
ਲੈ ਨਾਨੀ ਨੇ ਤੇ ਪੰਗਾ ਲੈਣਾ ਹੀ ਲੈਣਾ ਇਹਨੇ।
ਉਹ ਕੁੰਡੀ ਲੈ ਗਿਆ ਚੁੱਕ। ਉਹ ਦੇ
ਓਏ ਨਾ ਗੁੱਗਨੂ ਆ ਜਾ ਇੱਧਰ ਆ।
ਕੀ ਹਾਲ ਬਣਿਆ ਪਿਆ ਅੜੀ, ਉਹ ਉਹਨਾਂ ਦਾ ਘਰ ਬਣਿਆ ਪਿਆ ਉਹ ਜਿਵੇਂ ਉਧਰ ਚੱਕ ਕੇ ਟੱਪਰੀ ਵਸ ਕਦੇ ਉਧਰ ਲੈ ਗਏ, ਕਦੇ ਉਧਰ ਲੈ ਗਏ, ਉਹ ਘਰ ਬਣਿਆ ਪਿਆ।
ਤੁਹਾਡੀ ਗੱਡੀ ਤਾਂ ਬਾਹਲੀ ਗੰਦੀ ਹੋਈ ਪਈ ਹੈ।
ਗੱਡੀ ਧੋਤੀ ਧੋਈ ਹੈ ਕਿੱਥੇ?
ਤਾਂ ਹੈ ਤੋੜੇਗਾ ਕਿਤੇ।
ਥੋੜੂ ਮੰਮੀ ਆਉ, ਮੰਮੀ।
ਪਾਵਾਂਗੇ।
ਮਜ਼ਾ ਆਊ, ਮਜ਼ਾ ਆਊ। ਵੇਖ ਤੇ ਸਹੀ ਮੂਹਰਲੀ ਗੱਡੀ ਵੇਖ ਤੇ ਪਿਛਲੀ ਤੇ ਉਹ ਐ ਲੱਗਣਾ ਕਰੀਮ ਰੰਗ ਦੀ ਸੀ।
ਉਹ ਫਿਰ ਧੋਤੀ ਨਹੀਂ ਨਾ। ਨਹੀਂ, ਉਹਦਾ ਰੰਗ ਹੈਗਾ ਥੋੜਾ ਕਰੀਮੀ, ਇਹ ਜ਼ਿਆਦਾ ਵਾਈਟਨੈਸ ਹੈ।
ਤੋਤਾ ਤੇ ਇਹ ਵੀ ਨਹੀਂ ਹੈਗੀ,
ਤੋਤੀ ਨੀ ਐ ਦੋ ਗੱਡੀ ਤੋਤੀ।
ਤੋਤਾ ਤੇ
ਤੋਤਾ ਤੇ ਇਹ ਵੀ ਨਹੀਂ ਹੈਗੀ, ਇਹ ਵੀ ਗੰਦੀ ਹੋਈ ਹੋਈ ਪਈ ਹੈ।
ਉਹ ਕੀ ਲੱਭਣ ਡਈ ਅੰਦਰ ਦਮੂ।
ਕੌਣ ਮੰਨਦਾ? ਓਏ ਕੌਣ ਆ ਗਿਆ? ਨਾ ਠੋਕ ਗਿਆ ਓਏ। ਓਏ ਬਾਹਰ ਨਹੀਂ ਆਏਗਾ।
ਆਏ
ਡਰ ਗਿਆ।
ਹਾਂ,
ਤੇਲ ਤਾਂ ਨਹੀਂ ਮਿਲਿਆ, ਸਰੋਂ ਦਾ ਤੇਲ ਮਿਲਿਆ।
ਸਰੋਂ ਦਾ ਹੀ ਲਿਆਉਣਾ।
ਲੈ ਮੈਂ ਉਧਰ ਫੈਨ ਲਿਆਉਣਾ ਸੀ।
ਰਿਫਾਈਂਡ ਕਿੰਨੇ ਕਿਹਾ? ਸਰੋਂ ਦਾ ਕਿਹਾ ਤੈਨੂੰ ਤੇਰੀ ਮੰਮਾ ਨੇ?
ਉਹ ਫੈਨ ਗਿਆ ਸੀ। ਹਾਂ।
ਪਤਾ ਨੀ। ਚੱਲ ਇਹਦੇ ਵਿੱਚ ਸਰੋਂ ਦਾ ਤੇਲ ਨਹੀਂ ਰੋਟੀ।
ਆ ਮੇਰੇ ਚਾਰ ਆ ਦੋ ਚ ਲੈ ਲੈ, ਦੋ ਤੇਰੇ ਭਰੇ ਲੈ
ਆ ਕਿੱਧਰ ਨੇ?
ਦੋ ਤੇ ਚਾਰ ਤੇਰੇ।
ਗੁਰਿੰਦਰ ਕਹਿੰਦਾ ਇੱਕ ਉਹ ਆਉਂਦਾ, ਪਤਾ ਨੀ ਕੀ ਕਹਿੰਦੇ ਉਹਨੂੰ, ਗਿੰਬਲ ਜਿਹਾ ਖਰੇ ਕੀ ਕਹਿੰਦੇ ਨੇ, ਤੇ ਉਹ ਜਿੱਧਰ ਨੂੰ ਬੰਦਾ ਜਾਂਦਾ ਉੱਧਰ ਨੂੰ ਘੁੰਮੀ ਜਾਂਦਾ, ਉਹੀ ਲੈ ਆਉਣਾ,
ਹਾਂ,
ਮਹਿੰਗਾ ਵੀ ਆਂਦਾ।
ਫਾਹ ਹੀ ਵੱਢ ਦੇਣਾ ਜਿਹੜਾ ਲੋਕਾਂ ਤਰਲੇ ਮਾਰਨੇ ਪੈਂਦੇ ਨੇ ਨਾ, ਉਹ ਉਹ ਰੱਖ ਲੈਣਾ।
ਲੈ ਸਵੇਰੇ ਆਰਡਰ।
ਮੈਨੂੰ ਕਹਿ ਰਹੇ ਹੋ?
ਮੈਂ ਤੈਨੂੰ ਕਿੱਥੋਂ ਕਿਹਾ ਪੁੱਤ ਮੈਂ? ਇਹਨੂੰ ਵੀ ਨੀ ਕਿਹਾ ਮੈਂ।
ਹੋਲੀਡੇ ਆ, ਕੱਲ ਸੰਡੇ ਆ।
ਤੇ ਇਹ ਇਕੱਲੇ ਦੀ ਹੌਲੀਡੇ ਹੀ ਸਾਰਿਆਂ ਜਾਣਾ।
ਹੋਰ
ਹਾਂਜੀ ਹਾਂਜੀ, ਟਮਾਟਰ ਪਾਤੇ ਵਾ,
ਟਮਾਟਰ
ਮਿਰਚਾਂ ਵੀ ਤਿੰਨ ਚਾਰ ਪਾਈਆਂ ਹੋਈਆਂ ਹਰੀਆਂ।
ਆ ਲਾਲ ਪਾਵਾਂ ਕਿ
ਹਾਂ, ਉਸੇ ਹਿਸਾਬ ਨਾਲ ਲਾਲ ਪਾ ਲਿਓ ਕਿ ਜ਼ਿਆਦਾ ਨਾ ਕਿਤੇ ਤੇਜ਼ ਹੋ ਜਾਣ।
ਲੂਣ ਹੈ ਨਹੀਂ ਵਿੱਚ।
ਨਹੀਂ, ਮੇਰਾ ਪਜਾਮਾ ਕਿੱਥੇ ਗਾਣੀ ਹੈ?
ਹੈ
ਪਜਾਮਾ ਜਿਹੜਾ ਕਹਿੰਦੀ ਲੱਭ ਗਿਆ।
ਆ ਹੁਣੇ ਹੀ ਵੇਖਿਆ ਸੀ ਮੈਂ ਕਿਤੇ।
ਲੂਣ ਗਗਨ, ਲੂਣ।
ਹੈ ਆਹ ਲੂਣ ਤੇ ਰਾਸ਼ਨ ਆਹ ਵੇਖੋ ਪਿਆ ਇੱਕ ਪੈਕਟ ਲੂਣ ਦੇ, ਇੱਥੇ ਕੱਢ ਲਓ, ਆਹ ਪਿੰਕ ਢੱਕਣ ਵਾਲੇ ਡੱਬੇ 'ਚ।
ਇਹ ਚ ਨਹੀਂ ਹੈਗਾ।
ਨਹੀਂ, ਪਜਾਮਾ ਤੇਰਾ ਹੁਣੇ ਹੀ ਵੇਖਿਆ ਸੀ ਮੈਂ ਕਿਤੇ ਛਦਾ ਨਹੀਂ ਆ ਉਰੇ ਬੈੱਡ ਤੇ ਪਿਆ ਸੀ ਸੱਚ, ਕੱਪੜਿਆਂ 'ਚ ਫੋਲਡ ਕੀਤਾ ਹੋਣਾ।
ਪਾਈ ਤਾਂ ਫਿਰਦੀ ਪਜਾਮਾ, ਹਜੇ ਪਜਾਮੇ ਦੀ ਲੋੜ ਨਹੀਂ।
ਉਹ ਨਹੀਂ, ਉਹ ਜਿਹੜਾ ਨਵਾਂ ਸੂਟ ਪਾਉਣ ਲੱਗੀ ਉਹਦੇ ਨਾਲ ਦਾ।
ਹੂੰ
ਅੱਜ ਪਤਾ ਕੀ ਹੋਇਆ?
ਹੂੰ
ਮੁੰਡਾ ਸੀ ਕਿਤੇ।
ਤੁਸੀਂ ਉੱਥੇ ਖਲੋਤੇ ਹੋ, ਸਾਰੇ ਕਹਿ ਰਹੇ ਕਿ ਸਾਨੂੰ ਦੱਸੋ ਤੁਸੀਂ ਕੀ ਕਰ ਰਹੇ ਹੋ, ਤੇ ਤੁਸੀਂ ਕੈਮਰਾ ਲੈ ਕੇ ਜਾਓ ਤੇ ਸਾਰੇ ਭੈਣ ਭਰਾਵਾਂ ਨੂੰ ਦੱਸੋ ਕਿ ਇੱਥੇ ਕੀ ਬਣ ਰਿਹਾ, ਕੀ ਹੋ ਰਿਹਾ, ਕਿਹੜੇ ਟੂਟੀਆਂ ਵਾਲੇ ਆਏ ਨੇ, ਕਿਹੜੇ ਢੂਲੇ ਲੱਗ ਰਹੇ ਨੇ।
ਮੈਂ ਦਿਖਾ ਦਿੰਦੇ ਹਾਂ। ਲਓ ਜੀ, ਆਹ ਚੱਲ ਰਿਹਾ ਇੱਥੇ ਦੁਕਾਨ ਦਾ ਕੰਮ ਤੇ ਇਹ ਇੱਥੋਂ ਚਾਰ ਫੁੱਟ ਤਾਂ ਚੱਕਤੀ ਇਹ ਇਹ ਚਾਰ ਫੁੱਟ ਉੱਚੀ ਜਾਊਗੀ। ਚਾਰ ਫੁੱਟ ਹੈ ਕਿ ਪੰਜ ਫੁੱਟ ਹੈ ਇਹ? ਮਿਸਤਰੀ ਸਾਹਿਬ ਲੈ ਲਈ ਵੀਡੀਓ 'ਚ, ਕੋਈ ਚੱਕਰ ਤਾਂ ਨਹੀਂ ਹੈਗਾ? ਅੱਛਾ, ਕਿੰਨੀ ਪੰਜ ਫੁੱਟ ਹੈ ਇਹ? ਪੰਜ ਫੁੱਟ ਉੱਚੀ ਜਾ ਰਹੀ ਹੈ। ਹੁਣ ਇਹਦੇ ਪੰਗੇ ਕਈ ਨੇ। ਇੱਕ ਆਹ ਹੌਦੀ, ਇਹਦਾ ਕਿੰਨਾ ਹੋ ਜਾਊਗਾ ਆਪਣਾ ਮਿਸਤਰੀ ਸਾਹਿਬ ਏਰੀਆ ਇਹ ਫਰੰਟ? ਹਾਂ ਹਾਂ ਪੰਜ ਸੌ ਫੁੱਟ ਨਹੀਂ, ਆਹ ਤੇ ਆਹ
ਹਾਂ ਜੀ, ਹਾਂ, ਸਾਰਾ ਸਾਰੀ ਟੋਟਲ।
ਅਠਾਰਾਂ ਵੀਹ ਫੁੱਟ ਹੋਣਾ,
ਅੱਛਾ, ਹਾਂ, ਇਹਦਾ ਬਾਈ ਹੈ ਜੀ।
ਬਾਈ ਫੁੱਟ ਹੈ ਨਾ। ਤੇ ਚੌੜਾ ਕਿੰਨਾ ਹੋ ਗਿਆ ਇਹ?
ਹਾਂ, ਇਹਦਾ ਬਾਈ ਹੈ। ਇਹ ਚੌੜਾ ਹੋ ਗਿਆ ਜੀ ਅਠਾਰਾਂ ਫੁੱਟ।
ਅਠਾਰਾਂ ਫੁੱਟ ਚੌੜਾ, ਫਰੰਟ ਜਿਹੜਾ ਅਠਾਰਾਂ ਫੁੱਟ ਹੈ। ਤੇ ਐਡੀ ਵੱਡੀ ਦੁਕਾਨ ਬਣੂਗੀ ਜਿੰਨੀ ਕਿ ਤੁਹਾਨੂੰ ਦੱਸਤੀ। ਕੀ ਕਹਿੰਦਾ, ਵਧੀਆ ਬਣਦੀ ਹੈ ਜੀ ਦੁਕਾਨ?
ਠੀਕ ਹੈ ਜੀ। ਹਾਂ ਹਾਂ, ਵਧੀਆ ਜੀ, ਓਕੇ।
ਹੂੰ ਸਾਡੇ ਇੱਥੇ ਚੱਲ ਰਿਹਾ ਮਿਸਤਰੀਆਂ ਦਾ ਦੌਰ ਤੇ ਸਾਡੇ ਸਾਹਮਣੇ ਵੀ ਨਾ ਜੈਕ ਲਾ ਕੇ ਘਰ ਪੂਰਾ ਚੱਕਿਆ ਹੋਇਆ ਤੇ ਉਹ ਵੀ ਤੁਹਾਨੂੰ ਦਿਖਾਉਣਾ ਮੈਂ। ਤੇ ਆਹ ਸੀ ਸਾਹਮਣੇ ਘਰ, ਇਹਨਾਂ ਨੇ ਵੀ ਆਪਣਾ ਪੰਜ ਛੇ ਫੁੱਟ ਇਹਨਾਂ ਦਾ ਘਰ ਆਪਣਾ ਚੱਕਤਾ। ਲਓ ਵੀ ਕਾਫੀ ਕੁਝ ਚੱਕਤਾ ਬਈ। ਹੋਰ ਬਾਈ ਕੀ ਹਾਲ ਚਾਲ ਨੇ? ਹੋਰ ਨਿੱਕੇ ਬਾਈ ਕੀ ਹਾਲ ਚਾਲ ਨੇ?
ਠੀਕ ਹੈ ਜੀ ਅਵਤਾਰ, ਵਧੀਆ ਵਧੀਆ।
ਕਿੰਨਾ ਕੁ ਚੱਕਤਾ?
ਆ ਜਾ ਆ ਦੇਖ, ਪੰਜ ਫੁੱਟ ਕਹਿੰਦਾ ਬਈ।
ਪੰਜ ਫੁੱਟ ਚੱਕਤਾ ਆ ਥੱਲਿਓ ਪਾ ਕੇ।
ਹਾਂ, ਥੱਲੇ ਪਾ ਕੇ।
ਲਓ ਵੀ ਬੱਲੇ ਬੱਲੇ ਕਰਾਤੀ ਸਾਰਾ ਕੁਝ ਹੀ, ਪੱਖੇ ਸਮੇਤ, ਪੱਖੇ ਵਿੱਚ ਹੀ ਨੇ ਹੈ, ਏਸੀ ਵਿੱਚ ਹੀ ਹੈ।
ਏਸੀ ਵੀ ਵਿੱਚ ਆ, ਉਹ ਦੇਖ, ਉਹ ਦੇਖ ਲੱਗ ਰਿਹਾ ਸਾਹਮਣੇ।
ਉਹ ਦੇਖੋ ਏਸੀ, ਉਹ ਪੈਪ ਜਾ ਰਹੀ ਹੈ, ਵਿੱਚ ਹੀ ਏਸੀ ਟੰਗੇ ਹੋਏ ਨੇ। ਤੇ ਆਹ ਸ਼ਿਕਾਰੀ ਬੈਠਾ ਹੈ, ਵਾਹ ਵੀ ਵਾਹ।
ਹਾਂ, ਆ ਆ ਡਰੈਸ ਹੈਗਾ, ਇਹਨੂੰ ਸਿੱਧਾ ਜਿਹਾ ਕਰਕੇ ਵਿੱਚ ਪਾ ਦੀ ਅਵਤਾਰ।
ਆਹ ਦੇਖੋ ਏਸੀ ਵਿੱਚ ਹੀ ਲੱਗਿਆ ਹੋਇਆ ਹੈ। ਹਾਂ,
ਆ ਡਰੈਸ ਜਿਹਾ ਇਹਨਾਂ ਦਾ, ਉਹ ਸਿੱਧਾ ਪਾ ਦੀ ਵਿੱਚ ਕਰਕੇ। ਆ ਆ ਦੇਖ,
ਕਿਹੜਾ? ਲਓ ਜੀ, ਇਹਨਾਂ ਦੀ ਵੀ ਨਾਲ ਮਸ਼ਹੂਰੀ ਕਰਦੇ ਆ। ਇਹ ਟੇਢਾ ਹੀ ਕੀਤਾ ਹੋਇਆ, ਸਿੱਧਾ ਤਾਂ ਕਰ ਦਿਓ ਇਹਨੂੰ।
ਉਹ ਪਰਲਾ ਸਿਰਾ ਪਰੀ ਰੱਖੇ ਜਿੱਦਾਂ। ਆ ਤਾਰ ਲਾ ਦੇ ਤਾਰ।
ਹੈ ਨਹੀਂ ਕਿ ਬਾਈ ਇੰਨੇ ਇੰਨੇ ਹੀ ਉੱਚਾ ਕਰਨਾ ਜਾਂ ਇਦੋਂ ਹੋਰ ਕਰੋਗੇ?
ਨਾ, ਬਸ ਇੰਨਾ ਹੀ ਕਰਨਾ।
ਇੰਨਾ ਹੀ ਕਰਨਾ ਨਾ।
ਹਾਂ,
ਹੂੰ ਇਹ ਜਿਹੜੇ ਆ ਜੈਕ ਤੇ ਉੱਪਰ ਚੱਕਣ ਵਾਸਤੇ, ਮਕਾਨ ਚੱਕਣ ਵਾਸਤੇ ਜਿਹੜੇ ਭਾਈ ਨੇ ਨਾ, ਇਹ ਹੈਗੇ ਨੇ ਮਲਕ ਐਂਡ ਕੰਪਨੀ, ਕੇਵਲ ਖਾਂ ਤੇ ਨਜ਼ੀਰ ਖਾਂ, ਬਖਸ਼ੀ ਵਾਲਾ ਪਿੰਡ ਤੋਂ ਨੇ ਇਹ।
ਹਾਂ, ਆ ਆ ਗਿਆ ਬਾਈ ਮਾਲਕ।
ਅੱਛਾ, ਹੋਰ ਬਾਈ ਕੀ ਹਾਲ ਚਾਲ ਨੇ?
ਹਾਂ,
ਵਧੀਆ ਵੀਰ ਜੀ।
ਠੀਕ ਠਾਕ ਹੋ?
ਬਾਈ।
ਤੇ ਆਹ ਬਾਈ ਹੋਣਾ ਨੇ ਸਾਰਾ ਚੱਕਿਆ ਇਹ, ਤੇ ਇਹਨਾਂ ਦਾ ਕੰਮ ਹੈ, ਬਖਸ਼ੀ ਵਾਲ ਤੋਂ ਨੇ ਇਹ। ਕੰਮ ਇਹ ਤਸੱਲੀ ਬਖਸ਼ ਹੁੰਦਾ ਇਹ?
ਪੂਰੀ ਤਸੱਲੀ ਬਖਸ਼, ਸੌ ਪਰਸੈਂਟ ਗਰੰਟੀ ਨਾਲ ਹੀ।
ਚਲੋ ਵਧੀਆ ਵਧੀਆ। ਤੇ ਮੈਂ ਕਿਹਾ ਇੱਥੇ ਤਾਂ ਆਪਣੇ ਦਾ ਏਰੀਆ 'ਚ ਸਾਰਾ ਮਿਸਤਰੀਆਂ ਦਾ ਦੌਰ ਚੱਲ ਰਿਹਾ
ਹਾਂ ਜੀ।
ਮਿਸਤਰੀਆਂ ਦਾ ਉੱਧਰ ਆਪਣੇ ਪਿੰਡ 'ਚ ਪਹਿਲੀ ਵਾਰ ਆਏ ਨੇ ਇਹ।
ਹੈਂ। ਹਾਂ ਨਾ, ਮੈਂ ਤਾਂ ਆਪ ਊਂ ਤਾਂ ਚਲੋ ਵੀਡੀਓ 'ਚ ਦੇਖਦੇ ਰਹਿੰਦੇ ਹਾਂ, ਅੱਜ ਅੱਖੀ ਸਾਹਮਣੇ ਦੇਖਿਆ ਨਾ ਤਾਂ ਉਹਦਾ ਫਰਕ ਅੱਡ ਹੁੰਦਾ।
ਹਾਂ, ਬਹੁਤ ਫਰਕ ਪੈਂਦਾ
ਹਾਂ ਠੀਕ ਹੈ, ਠੀਕ ਹੈ। ਬਾਕੀ ਇਹਨਾਂ ਤੋਂ ਕਿਸੇ ਨੇ ਜੇ ਕੰਮ ਕਰਾਉਣਾ ਹੈ ਤਾਂ ਆਹ ਨੰਬਰ ਉੱਪਰ ਮੈਂਸ਼ਨ ਨੇ, ਮੈਂ ਥੋੜ੍ਹਾ ਨੇੜੇ ਕਰਕੇ ਦਿਖਾਤਾ। ਨਜ਼ੀਰ ਖਾਂ, ਕੇਵਲ ਖਾਂ, ਪਿੰਡ ਬਖਸ਼ੀਵਾਲਾ ਤੋਂ। ਜਿਹੜੇ ਵੀ ਆ ਸੰਗਰੂਰ ਦੇ ਆਲੇ ਦੁਆਲੇ ਦੇ ਨੇ, ਆਪਣਾ ਇਹਨਾਂ ਨੂੰ ਕੰਟੈਕਟ ਕਰ ਸਕਦੇ ਨੇ।
ਸਾਰੇ ਏਰੀਆ 'ਚ ਹੀ ਕਰਦੇ ਜੀ।
ਸਾਰੇ ਇੰਡੀਆ 'ਚ।
ਹਾਂਜੀ।
ਆਲ ਇੰਡੀਆ।
ਸਹੀ ਹੈ, ਸਹੀ ਹੈ।
ਮੜੀ ਆ ਦੇ ਦਿਓ ਪ੍ਰਮੋਸ਼ਨ। ਕਰ ਲਓ ਗੱਲਬਾਤ ਅਵਤਾਰ, ਕਰ ਲਓ ਗੱਲਬਾਤ
ਹਾਂ, ਕਾਹਦੇ ਬਾਰੇ?
ਬਸ ਹਾਊਸ ਲਿਫਟ ਵਾਰੀ।
ਇਹਦੇ ਬਾਰੇ ਵੀ।
ਅੱਛਾ ਅੱਛਾ, ਇਹਦਾ ਕੀ ਰਹਿੰਦਾ ਤੁਹਾਡਾ ਹਿਸਾਬ ਕਿਤਾਬ ਇਹਦਾ,
ਆਪਣਾ ਤਾਂ ਜੀ ਡੇਢ ਸੌ ਰੁਪਏ ਸਕੁਅਰ ਫੁੱਟ ਹੁੰਦਾ ਜੀ, ਚਾਰ ਫੁੱਟ ਤੱਕ ਦਾ।
ਜਿੰਨਾ ਉੱਪਰ ਆਪਾਂ ਚੱਕ ਦਾਂਗੇ?
ਹਾਂਜੀ।
ਠੀਕ ਹੈ, ਠੀਕ ਹੈ।
ਜੀ ਸਰ।
ਤੇ ਜਿੰਨਾ ਵੀ ਏਰੀਆ ਹੋਊਗਾ ਡੇਢ ਸੌ ਸਕੁਆਇਰ ਫੁੱਟ ਦੇ ਹਿਸਾਬ ਨਾਲ, ਉਹੀ ਮਿਸਤਰੀ ਵਾਲਾ ਹਿਸਾਬ ਕਿਤਾਬ ਹੈ।
ਹਾਂਜੀ।
ਮਿਸਤਰੀ ਵੀ ਇੰਨੇ ਹੀ ਲੈਂਦੇ ਨੇ, ਡੇਢ ਸੌ ਰੁਪਏ ਸਕੁਆਇਰ ਫੁੱਟ ਜੇ ਠੇਕੇ 'ਤੇ ਕਰਦੇ ਆਪਾਂ।
ਹਾਂ ਹਾਂ ਮਿਸਤਰੀ, ਹਾਂ ਕੋਈ ਤਾਂ ਕੋਈ ਲੈਂਦੇ ਉਹਨਾਂ ਦੀ।
ਤੇ ਸਾਰਾ ਜਿਹੜਾ ਲੋਹਾ ਜੋ ਵੀ ਹੈ ਜਾਂ ਇੱਕ ਜੋ ਕਿਸੇ ਤੁਹਾਡੇ ਆਪਣੇ ਹੁੰਦੇ ਸਾਰਾ ਨਾ।
ਹਾਂਜੀ।
ਹੂੰ, ਠੀਕ ਹੈ। ਤੇ ਜੇ ਚਿਣਾਈ ਹੁੰਦੀ ਹੈ ਵਿੱਚ ਅੱਡ ਹੁੰਦੀ ਹੈ?
ਨਹੀਂ, ਚਨਾਈ ਵਿੱਚ ਹੀ ਹੁੰਦੀ ਜੀ,
ਵਿੱਚ ਤੁਸੀਂ
ਸਾਰਾ ਕੁਝ
ਸਾਰਾ ਠੇਕਾ ਹੁੰਦਾ ਜੀ।
ਚਿਣਾਈ ਵੀ ਵਿੱਚ ਕਰਕੇ ਦੋਗੇ ਹੈਂ?
ਸਾਰਾ ਠੇਕਾ ਹੁੰਦਾ, ਮਟੀਰੀਅਲ ਮਾਲਕ ਦਾ ਹੁੰਦਾ ਇਕੱਲਾ।
ਫਿਰ ਤਾਂ ਸਹੀ ਹੈ।
ਹਾਂਜੀ।
ਹੋਰ ਸਹੀ ਹੈ ਬਿਲਕੁਲ।
ਹਾਂ, ਚਿਣਾਈ ਚੁਣਾਈ ਵਿੱਚ ਪਾ ਕੇ ਡੇਢ ਸੌ ਰੁਪਏ ਸਕੁਆਇਰ ਫੁੱਟ ਹੈ।
ਹਾਂਜੀ।
ਠੀਕ ਹੈ, ਠੀਕ ਹੈ,
ਇਹਨਾਂ ਨੇ ਆਪਾਂ ਨੂੰ ਕੰਪਲੀਟ ਕਰਕੇ ਦੇਣਾ ਬਿਲਕੁਲ।
ਠੀਕ ਹੈ।
ਹਾਂ,
ਸਾਰੀ ਲੇਬਰ ਇਹਨਾਂ ਦੀ ਆਪਦੀ, ਸਾਰਾ ਕੁਛ ਇਹਨਾਂ ਦਾ। ਕੀ ਲੇਬਰ ਤੁਹਾਡੀ ਆਪਣੀ ਹੈ?
ਲੇਬਰ ਆਪਣੀ ਹੈ ਜੀ, ਠੇਕੇਦਾਰ ਹਾਂ।
ਲੇਬਰ ਤੁਹਾਡੀ ਹੈ?
ਹਾਂਜੀ।
ਸਾਰਾ ਕੁਛ ਇਸੇ ਦਾ ਪਤਾ, ਚਾਹ ਦੇਣੀ ਹੈ ਇਹਨਾਂ ਨੂੰ।
ਠੀਕ ਹੈ, ਠੀਕ ਹੈ। ਅੱਛਾ, ਕਈ ਵਾਰ ਗੈਸ ਚੁੱਲ੍ਹਾ ਵੀ ਦੇ ਦਿੰਦੇ ਹੁੰਦੇ ਨੇ ਵੀ ਗੈਸ ਚੁੱਲ੍ਹਾ ਲੈ ਲਓ ਤੇ ਦੁੱਧ ਲੈ ਲਓ ਤੇ ਪੱਤੀ ਪੁੱਤੀ ਸਾਰਾ ਦੇ ਦਿੰਦੇ ਨੇ, ਇੱਦਾਂ ਵੀ ਹੋ ਜਾਂਦਾ ਹੁੰਦਾ
ਨਹੀਂ, ਉਹ ਗੈਸ ਚੁੱਲ੍ਹਾ ਨਹੀਂ ਲੈਂਦੇ ਨਾ, ਇਹ ਗੈਸ ਚੁੱਲ੍ਹਾ ਨਹੀਂ ਲੈਂਦੇ, ਇਹ ਤਾਂ ਚਾਹ ਦਿੰਦੇ ਨੇ ਮੈਨੂੰ।
ਹੈਂ? ਮਜ਼ਾਕ ਕਰਦਾ। ਕਈ ਵਾਰ ਸ਼ਹਿਰਾਂ ਸ਼ੁਰਾਂ 'ਚ ਆਈ ਹੁੰਦਾ, ਗੈਸ ਚੁੱਲ੍ਹਾ ਫੜਾ ਦਿੰਦੇ ਨੇ ਤੇ ਆਪੀ ਉਹ ਕਹਿੰਦੇ ਤੁਸੀਂ ਬਣਾਈ ਜਾਓ ਤੇ ਪੀ ਜਾਓ।
ਹਾਂ, ਸ਼ਹਿਰਾਂ 'ਚ ਹੋ ਸਕਦਾ ਹੈ। ਉਹ ਥੋੜਾ ਜਿਹਾ ਪਾਣੀ ਪਾ ਕੇ ਲੈ ਜਾ। ਬਸ ਬਸ, ਉਹਦਾ ਮੈਂ ਦੇ ਦੂੰਗਾ, ਉਹ ਲੈ ਜੀ ਬਸ।
ਹਾਂ।
ਨਿੱਕੇ ਨਿੱਕੇ ਬਣਾ ਲਏ, ਅੰਦਰ ਲੰਘ ਲਏ।
ਉਹ ਵੀ ਆਪਾਂ ਪਹੁੰਚ ਗਏ ਇੱਥੇ। ਜਦੋਂ ਮਿਸਤਰੀ ਘਰ 'ਚ ਲੱਗ ਜਾਂਦੇ ਨੇ, ਤੇਰਾ ਤਾਂ ਹਿਲਾ ਦਿੰਦੇ ਨੇ ਸਾਰਾ ਕੰਮ। ਆ ਦੇਖੋ, ਸਾਰਾ ਪੇਟੀਆਂ ਪੂਟੀਆਂ ਸਾਰਾ ਕੁਝ ਬਾਹਰ ਹੀ ਪਿਆ। ਇੱਧਰ ਸਾਡਾ ਪੁੱਤ ਚਾਹ ਦੇ ਰਿਹਾ ਮਿਸਤਰੀਆਂ ਨੂੰ, ਤੇ ਉੱਧਰ ਦੇਖੋ ਮਿਸਤਰੀ ਸਾਹਿਬ ਲੱਗੇ ਹੋਏ ਨੇ ਤੇ ਸਾਰਾ ਖਲਾਰਾ ਸਾਰਾ ਖਲਾਰਾ ਉਰੇ ਪਿਆ। ਤੇ ਆਹ ਦੇਖੋ ਤੇ ਸਾਰਾ ਕੁਝ ਇੱਥੇ ਖਿੰਡ ਮੈਂ।
ਆਹ ਪਾਪਾ ਦੀ ਡਿਊਟੀ ਲਾਈ ਹੋਈ ਅਵਤਾਰ ਪਾਪਾ ਦੀ ਸਵੇਰ ਦੀ।
ਲਓ ਜੀ, ਆਹ ਬੈਠੇ ਨੇ ਸਾਡੇ ਬੰਦੇ।
ਪਾਪਾ ਕਿੱਧਰੋਂ ਆਇਆ ਸੈਰ ਕਰਨ?
ਮੈਂ ਤਾਂ ਉੱਧਰ ਗਿਆ ਸੀਗਾ, ਮੈਂ ਉਧਰ ਲੈਂਟਰ ਦੇਖਣ ਗਿਆ ਸੀਗਾ ਵੀ ਲੈਂਟਰ ਕਿੰਨਾ ਕੁ।
ਲੈਂਟਰ ਚਕਾਇਆ ਜਦੋਂ ਤਾਰ ਦੀ ਡਿਊਟੀ ਲਾਈ। ਮੈਂ ਕਿਹਾ ਅੱਜ ਵਲੌਗ ਸਾਰਾ ਦਿਨ ਤੁਸੀਂ ਬਣਾਉਣਾ।
ਅਸੀਂ ਚਾਹ ਤਾਂ ਸਾਨੂੰ ਮਿਲੀ ਨਹੀਂ, ਅਸੀਂ ਨਮਕੀਨ ਦਏ ਆ ਖਾਣ ਚਾਹ।
ਹਾਂ, ਆਹ ਬੈਠੇ ਸਾਰੇ ਬੰਦੇ, ਦੇਖੋ ਕੋਈ ਭੂਤ ਬਣਿਆ ਬੈਠਾ, ਕੋਈ ਮੋਬਾਈਲ 'ਚ ਲੱਗਿਆ ਬੈਠਾ, ਤੇ ਇੱਧਰ ਚਾਹ ਬਣੀ ਪਈ ਹੈ।
ਕਿੰਨੇ ਮਿਸਤਰੀ ਨੇ ਤੁਹਾਡੇ?
ਤੁਸੀਂ ਚਾਹ ਪੀ ਆਏ ਹੋਣੇ ਹੋ?
ਨਹੀਂ, ਮੈਂ ਚਾਹ ਨਹੀਂ ਪੀ ਕੇ ਆਇਆ ਇੱਥੇ।
ਕਿਉਂ, ਚਾਹ ਤਾਂ ਉਹ ਪਿਆਈ ਬਿਨਾਂ ਜਾਣ ਨਹੀਂ ਦਿੰਦੇ।
ਜਾਣ ਨਹੀਂ ਦਿੰਦੇ ਨਾ, ਲੱਡੂ ਖਵਾਤਾ ਫਿਰ ਮੈਨੂੰ।
ਅੱਛਾ, ਫੇਰ ਠੀਕ।
ਹਾਂ,
ਹਾਏ ਹਾਏ, ਇੰਨੀ ਧੁੱਪ 'ਚ ਕੰਮ ਕਰਨਾ ਬਹੁਤ ਔਖਾ ਯਾਰ। ਪਰਨੀਤ ਜਿੱਡਾ ਆਹ ਜਿਹੜਾ ਲੱਗਿਆ ਹੋਇਆ, ਲੈ ਦੇਖਿਆ, ਪੂਰਾ ਬੱਤਰ ਆ ਉਹਨਾਂ ਨੂੰ। ਉਹ ਬੱਚੇ, ਤੁਸੀਂ ਲੱਗ ਜਾਓ ਉੱਥੇ, ਤੁਹਾਨੂੰ ਦਿਹਾੜੀ ਦੇ ਦਾਂਗੇ ਨਾਲ।
ਪਾਣੀ ਪਾ ਦੇ ਜੀ, ਪਾਣੀ ਕਿੰਨੇ ਗਲਾਸ
ਓਏ,
ਆ ਦੇਖੋ ਮਾਸੀ,
ਬਸ ਕਰ ਦੇ।
ਲੱਗ ਜੋ ਤੁਹਾਨੂੰ ਪੰਜ ਪੰਜ ਸੌ ਰੁਪਏ ਦਿਹਾੜੀ ਦੇ ਦਾਂਗੇ।
ਫਿਰ ਨਕਸ਼ੇ ਕੱਢੇ ਜਾ ਰਹੇ।
ਕੱਢ ਕੇ ਦੇ ਦਵਾਂ, ਦੇ ਕੱਢ ਕੇ ਆ ਸੈੱਟ ਕਰੀਏ। ਅੱਜ ਕਰਦੇ ਆ, ਪਹਿਲਾਂ ਫਾਈਨਲ ਕਰਨੀ ਆ।
ਦਿਖਾਈ ਦਮਨ।
ਕਾਹਦਾ ਤੂੰ ਭਾਜੀ ਨੇ ਕੱਢਿਆ ਤੇ ਹੋਇਆ ਇੱਕ ਉਹਦੇ ਵਾਲਾ।
ਤੂੰ ਕਿਹੜਾ ਡਿਜ਼ਾਈਨ ਕਹਿ ਰਿਹਾ ਸੀਗਾ?
ਜ਼ਰੂਰ ਤਾਂ ਨਹੀਂ ਕਿਸੇ ਦੀ ਕਾਪੀ ਕਰਨੀ ਆਪਾਂ ਨੇ।